ਉਹ ਨਾ ਤੁਹਾਨੂੰ ਵੀ ਕੀ ਨਾ ਪੈਂਦੀ ਬੜਾ ਚੰਨ ਤੰਦੀ ਅੱਛਾ ਕਿਹੜਾ ਬੜੀਆ ਪੁੱਠੇ ਮੀਂਹ ਕਿਦਾਂ ਠੱਗੀ ਮਾਰੀ ਨੇ ਜੀ ਠੱਗੀ ਇੱਥੇ ਆਈ ਹੀ ਕਹਿੰਦੇ ਤੁਹਾਨੂੰ ਲੋਨ ਮਿਲੇਗਾ ਪਹਿਲੇ 50000 ਕਹਿੰਦੇ ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਐਨੀ ਕਿਸ਼ਤ ਹੋਣੀ ਐ 50000 ਦੀ ਐਨੀ ਕਿਸ਼ਤ ਹੋਣੀ ਐ ਪੁੱਠੇ ਵੀ ਗੁਰਦਾਸਪੁਰ ਆਇਆ ਦਫਰੇ ਤੇ ਸਾਡੇ ਬੱਤੀ ਬੱਤੀ ਤੋਂ ਲੈ ਕੇ ਆਇਓ ਨਾ ਅੱਛਾ ਤੇ ਅੰਡਾ ਕੀ ਦੇ ਆਏ ਪੈਸੇ ਆਈ ਤੇ ਮੁੜ ਕੇ ਜਦੋਂ ਬਾਅਦ ਚ ਗਏ ਕਹਿੰਦੇ ਸੋਮ ਮੰਗਲਵਾਰ ਤਾਨੂੰ ਪੈਸੇ ਮਿਲ ਜਾਣਗੇ ਤੇ ਸੋਮ ਮੰਗਲਵਾਰ ਤੱਕ ਰਹੀ ਗਏ ਤੇ ਉਥੇ ਟਾਲੇ ਤੁਲੇ ਬੰਦ ਕਰਕੇ 도ੜ ਗਏ ਰਹੇ ਹਾਂ ਬੋੜਵਾਰ ਵੀ ਪਾਛੜ ਦੇ ਹੀ ਇਹਨਾਂ ਨੇ ਤੇ ਫੋਨ ਅੰਠਾਣੇ ਰਿਪੋਰਟ ਕਰਨ ਲੱਗਿਆਂ ਅੱਜ ਨਾਲ ਸਾਡੇ ਨਾਲ ਠੱਗੀ ਮਾਰੀ ਹੈ ਕੀ ਪਤਾ ਲੱਗੇ ਲੱਗੇ ਕਿੰਨੀਆਂ ਠੱਗੀਆਂ ਮਾਰੀਆਂ ਨੇ ਪਿੰਡ ਦੇ ਪਿੰਡ ਦੇ ਵਿੱਚ ਇਹ ਸਾਨੂੰ ਨਹੀਂ ਪਤਾ ਹੁਣ ਫੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ ਕਹਿੰਦੇ ਆ ਪੁਰਾਣੇ ਪਿੰਡ ਦਾ ਆ ਫੋਟੋਆਂ ਦਿੱਤੀਆਂ ਲਾਈਆਂ ਤੇ ਪੁਰਾਣੇ ਪਿੰਡ ਦੇ ਫਾਰਮ ਭਰੇ ਰਿਹਾ ਉਹ ਪਿੰਡ ਦੇ ਫਾਰਮ ਭਰੇ ਦਿਆ ਹੁਣ ਪਤਾ ਨਹੀਂ ਲੱਗ ਲੱਗੇ ਕਿੰਨੀਆਂ ਕਠਗੀਆਂ ਮਾਰ ਕੇ ਆਏ ਆ ਇਹਦਾ ਸਾਨੂੰ ਇਨਸਾਫ ਦਿੱਤਾ ਜਾਏ ਅਸੀਂ ਐਸ ਵੀਡੀਓ ਆਬਨੂ ਦੀ ਐਨਟੀਕਿਪ ਕਰਨੇ ਆ ਜਾ ਕੇ ਤੇ ਸਾਨੂੰ ਇਨਸਾਫ ਦਿੱਤਾ ਜਾਏ ਕਿ ਦਿਂਦੇ ਸਾਨੂੰ ਉਦਾ ਹੀ ਇਹ ਦੇ ਦੇਣਗੇ ਪੈਸੇ ਕਾਹੀ ਤੇ ਆਵੇਂ ਨਾ ਠੱਗਪੁਣੇ ਵਿੱਚ ਆ ਗਏ ਸਾਨੂੰ ਘਰੋਂ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸਾਦ ਲਿਆ ਵਾ ਅਸੀਂ ਉੱਥੇ ਚੱਲ ਗਏ ਆ ਪੁੱਛੇ ਸਾਢੇ ਕਿੱਕਾ ਮੈਂਬਰ ਕੋਲ ਸਾਢੇ 32 3200 ਰੁਪਇਆ ਸਾਡੇ ਕੋਲ ਲਿਆ ਆ ਅਸੀਂ 10 ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ ਨਾ ਸਾਡਾ ਫੋਨ ਚੁੱਕਾਂਦੇ ਆ ਨਾ ਕੋਸ਼ਟ ਦੋ ਦਿਨ ਬਾਅਦ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡਾ ਬਹੁਤ ਜ਼ਿਆਦਾ ਠੱਗੀ ਹੋਈ ਆ ਅਸੀਂ ਕਹਿੰਨੇ ਆ ਕਿ ਕਾਲੂ ਜਹਾ ਡਿਜੀਟਲ ਠੱਗੀ ਹੋਈ ਹੋਈ ਹੋਰ ਨਾਲ ਨਾ ਹੋਵੇ ਇਹ ਇਹਨਾਂ ਨੂੰ ਠੱਲ ਪਾਈ ਜਾਵੇ ਜਿਹੜੇ ਚੋਰ ਆ ਹੈ ਪੰਜਾਬੀ ਆ ਕੋਈ ਹੋਰ ਨਹੀਂ ਹੈਗੇ ਨਾ ਤੇ ਇਹ ਜ਼ਰੂਰ ਕੀਤੀ ਜਾਵੇ ਨਾ ਦਿੱਤੇ ਹਾਂਜੀ ਹਾਂਜੀ ਫਾਜੀ ਦੀ ਕਰ ਮੰਗਾਂ ਮਾਂਗਾਂ ਨੂੰ ਇਹਨਾਂ ਨੂੰ ਸਾਫ਼ ਮਿਲਣਾ ਚਾਹੀਦਾ ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਆ ਲਾਗੇ ਲੱਗੇ ਦਿਨਾ ਨਗਰ ਹੋਰ ਵੀ ਪਿੰਡਾਂ ਦੇ ਰਾਣੇ ਫਾਰਮ ਭਰੇ ਆ ਹੋਰ ਨਾਲ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ ਹੁਣ ਦਫ਼ਤਰ ਬੰਦੇ ਨਾਲ ਦਫ਼ਤਰ ਬਿਲਕੁਲ ਬੰਦਾ ਹੀ ਬੰਦੇ ਭੇਜੇ ਅੱਥੇ ਦਫ਼ਤਰ ਬੰਦਾ ਉਹਨਾਂ ਨੇ ਬੋਰਡ ਪਾੜ ਕੇ ਛੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹਰਾਨ ਹੁੰਦੇ ਵੀ ਇੱਕ ਹੀ ਬਣ ਗਿਆ ਸਾਡੇ ਨਾਲ ਠੱਗਵਾਦੀ ਹੋ ਗਈ ਸਾਡੇ ਨਾਲ ਕਿਹਦਾ ਬਣ ਜੀ ਹਰਜਿੰਦਰ ਕੌਰ ਕਿਹੜਾ ਬਣ ਜੀ ਕੋਠੇ ਮਿੱਠੀ ਤਾਂ ਸਿੰਘ ਜੀ ਹਾਂ ਤੇ ਤਿੰਨ ਚਾਰ ਲਟਕੇ ਲੈ ਆ ਕੇ ਆਏ ਹੋ ਹੋਲੀ ਹੋਲੀ ਮਰਚ ਤੇ ਇੱਕ ਸਿਆਣਾ ਜ ਆ ਬੰਦਾ ਆਇਆ ਸਰਦਾਰਾ ਦੇ ਗੇੜ ਦੇ ਪਾਸ ਤੇ ਉਹ ਵੀ ਨਾਲ ਠਾਣੂ ਤਾਂ ਹੁਣ ਛੁੱਟੀ ਉਹਨੇ ਢੀਟ ਜਾ ਸਿਆਣਾ ਬਿਆਣਾ ਬੰਦਾ ਵਾ ਲੰਮਾ ਜਵਾਨ ਛੇ-ਸੱਤ ਫੋਟਾ ਕੱਦ ਜਨਾਨੀਆਂ ਨੂੰ ਇਕੱਠੀਆਂ ਕਰਕੇ ਹੋਲੀ-ਹੋਲੀ ਦੋ ਤਿੰਨ ਅਰੀ ਸਾਡੇ ਪਿੰਡ ਆਏ ਆ ਕਈ ਬੰਦੇ ਚਲੋ ਕਾਬੂ ਨਹੀਂ ਆਂਦੇ ਕਈ ਕਹਿੰਦੇ ਇਦਾਂ ਡਾਕੂ ਡੂਕੂ ਆ ਜਨਾਨੀਆਂ ਵਿਚਾਰੀਆਂ ਕੈਸ ਮੌਕੇ ਚਲੋ ਕੈਸ ਨੂੰ ਲੋੜ ਹੁੰਦੀ ਪੈਹ ਢਿੱਲੇ ਢਿੱਲੇ ਦੀ ਐਸੇ ਕਾ ਕੇ ਬੰਦਾ ਕਹਿੰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ ਉਤਰ ਹੀ ਜਾਣੇ ਕੋਈ ਗੱਲ ਨਹੀਂ ਇਹਨਾਂ ਨੂੰ ਗਰਦਾਖ ਪਰ ਸੱਦ ਕੇ ਕੇਸ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀ ਪੈਸੇ ਲੈ ਕੇ ਮੁੰਡੇ ਇੱਕ ਲੜਕੇ ਨੇ ਹੌਲਾ ਜਾ ਮੁੰਡਾ ਹੀ 20 22 ਸਾਲ ਦਾ ਹੋਣਾ ਮੈਂ ਵੀ ਉੱਥੇ ਹੀ ਉਦਾਂ ਤੇ ਆਹਦਾ ਬੰਦਾ ਵੀ ਹਸਪਤਾਲ ਆ ਮੀਆਂ ਸਾਲਾ ਉੱਥੇ ਹੀ ਕਿਨੇ ਕਿਨੇ ਪਹਿਲੇ ਤੇ ਪੈਸੇ ਇਹਨਾਂ ਕੋ ਕੇ ਕੋ 500 ਫਿਰ 3000 ਲਿਆ ਸਾਡੇ 32 3200 ਰੁਪਈਆ ਲਿਆ ਹੁਣ ਇਹਨਾਂ ਨੇ ਹਾਂਜੀ 3200 3200 ਲਿਆ ਜੀ ਤੇ ਵਿਚਾਰੀਆਂ ਨੂੰ ਹਾਥੀ ਪੈਸੇ ਫੜਾਏ ਬਾਰੋਬਾਰੀ ਫਿਰ ਕਹਿੰਦੇ ਸੈਨ ਕਰੋ ਬਾਰੋਬਾਰੀ ਇਹਨਾਂ ਵਿਚਾਰੀਆਂ ਨੇ ਸੈਨ ਵੀ ਕੀਤੇ ਮੈਂ ਵੀ ਬੋਲਿਆ ਇਹ ਤਾਂ ਠੱਗਪੁਣਾ ਪੈਸੇ ਨਾ ਕਿਤੇ ਦੇ ਬੈਠੋ ਤੁਹਾਨੂੰ ਲੱਭਣੇ ਨਹੀਂ ਦਫਤਰ ਆਫ ਆ ਤੇ ਉਹ ਲੱਗਾ ਹੀ ਬੋਰਡ ਲੱਗਾ ਹੀ ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ ਜੇ ਕਹਦੇ ਬੰਦੇ ਲੱਭਣ ਤਾਂ ਫੇਰ ਤਾਂ ਚੱਲ ਅਸੀਂ ਛੱਡਦੇ ਨਹੀਂ ਵੇਖੀ ਜਾਏਗੀ ਮਰਨਾ ਤੇ ਆਈ ਆ ਕੋਈ ਗੱਲ ਨਹੀਂ ਕੁਲਵੰਤ ਸਿੰਘ ਕੋਠੇ ਮਜੀਠੀ ਬਿਲਜ ਕੋਠੇ ਮਜੀਠੀ ਥੈਂਕ ਯੂ ਫਾਈਂ ਕੀ ਗੱਲ ਬਤੋ ਏਸ ਜੀ ਸਾਰੀ ਇਹ ਵੀ ਸਨ ਗਲੀ ਵਿੱਚ ਮਿਲੀ ਸਾਡੇ ਉੱਤੇ ਮੁੜੇ ਆਏ ਕਿਸ਼ਤਾਂ ਵਾਲੇ ਉਹਨੂੰ ਕਿਸ਼ਤ ਹੀ ਦੇਣ ਦੇ ਉੱਥੇ ਉਹ ਵੀ ਆਂਗ ਰੁਕੀ ਫਿਰ ਉੱਥੇ ਉਹ ਕਹਿ ਪੁੱਛਾਂ ਲੱਗੇ ਵੀ ਜਿਹੜੀਆਂ ਬੀਬੀਆਂ ਕੋ ਲੌਂ ਲੈਂਦੀਆਂ ਉਹਨਾਂ ਦੇ ਘਰ ਦੱਸੋ ਉਹ ਸਾਰੇ ਪਰੇ ਵੀ ਫੇਰ ਕੇ ਆਏ ਨੇ ਸਾਰੇ ਤੇ ਮੈਂ ਇਹਨਾਂ ਨੂੰ ਕਹਿ ਨਹੀਂ ਮੈਂ ਕਿਹਾ ਵੀ ਮੈਂ ਆ ਕਿਸੇ ਦਾ ਨਾਮ ਕਿਉਂ ਦੱਸਾਂ ਹੈਨਾ ਤੇ ਲੋਨ ਤੇ ਲੈਦੇ ਆ ਸਾਰਿਆਂ ਨੇ ਨਹੀਂ ਕਹਿੰਦੇ ਇਹ ਲੋਨ ਦੇਣਾ ਆ ਤੇ ਮੈਂ ਕਿਹਾ ਫਿਰ ਕਹਿੰਨ ਲੱਗ ਵੀ ਤੁਸੀਂ ਲੋਨ ਤੇ ਅਸੀਂ ਆਪਣੀ ਕੰਪਨੀ ਖੜੀ ਕਰਨੀ ਹੈ ਨਵੀਂ ਤੇ ਅਸੀਂ ਦਿੱਲੀ ਇਸ ਦਿੱਲੀ ਸਾਡੀ ਉਹ ਹੈ ਸਟਰ ਹੈਡਕਵਰਟਰ ਹਾਂਜੀ ਤੇ ਗੁਰਦਾਸਪੁਰ ਸਾਡਾ ਦਫ਼ਤਰ ਹੈ ਤੇ ਅਸੀਂ ਤੇ 50-50000 ਪਹਿਲੇ ਦਿਨਾਂ ਹਾਂ ਤੇ ਫਿਰ ਕਹਿ ਲਿਆ ਚਲੋ ਲੱਖ ਲੱਖ ਥੋੜੇ ਮੈਂਬਰ ਤੁਸੀਂ ਹੋ ਜੇ ਤਾਂ ਲੱਖ ਲੱਖ ਕਰਤਾ ਹਾਂ ਤੇ ਬਾਅਦ ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ ਤੇ 2 ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ 3250 ਰੁਪਏ ਦੇ ਨੇ ਉਹ ਐਂ ਗਰਦਾਸ ਪਰਗੇ ਤੋਂ ਤੇ ਦਫਤਰ ਵਿੱਚ ਦੇਖ ਕੇ ਆਇਆ ਹਾਂ ਤੇ ਉਹ ਕਿਸ਼ਤ ਉਹਨਾਂ ਨੇ ਰੱਖੀ 9100 ਰੁਪਏ ਟਾੜ ਗੋਪੀ ਨੇ ਬੈਟਲ ਦੀ ਮਾਰੀ ਜੀ 3250 ਸਾਰੇ ਇੱਕ ਮੈਂਬਰ ਇੱਕ ਮੈਂਬਰ ਦੋਵਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ-ਪੰਜ ਪੈਲੋ ਵੀ ਲਿਆ ਪੰਜ-ਪੰਜ 100 ਰੁਪਏ ਪੈਲੋ ਲੈ ਲਿਆ ਉਹਨਾਂ ਨੇ ਉਹ ਇੱਥੇ ਹੀ ਲੈ ਲਿਆ ਸੀ ਘਰ ਹੀ ਤੇ ਬਾਦ ਬਾਦ ਚ ਉੱਥੇ ਦੇਖਿਆ ਤੁਹਾਨੂੰ ਸਾਡੇ 3250 ਦਾ ਨਾ ਘਰ ਵਾਹ ਗਏ ਠੱਗੀ ਮਾਰ ਕੇ ਚਲੇ ਗਏ ਸਾਨੂੰ ਤੇ ਪਤਾ ਨਹੀਂ ਅਸੀਂ ਉਹਨਾਂ ਦੇ ਚਾਂਸੇ ਵਿੱਚ ਆ ਗਏ ਕਹਿਣ ਲੱਗੇ ਤੁਹਾਡੇ ਬੱਚਿਆਂ ਵਰਗੇ ਆ ਤੇ ਸਾਡੇ ਕੋ ਸਾਰੇ ਫਰੂਪ ਆ ਗਏ ਤੇ ਮੇਰੇ ਨਾਲ ਅਛ ਦੇਸ਼ ਕਹਿੰਦੇ ਕਿਹੜਾ ਪਿੰਡ ਹੈ ਕੋਟੇਮ ਜੀ